ਕੀ ਤੁਹਾਨੂੰ ਪਤਾ ਹੈ, ਹਵਾ ਵਿੱਚ ਉੜਨੇ ਵਾਲਾ ਕਾਂ ਜਦੋਂ ਉਹ ਬਿਮਾਰ ਹੁੰਦਾ ਹੈ ਤੇ ਉਹ ਕੀੜੀਆਂ ਦੀ ਖੁੱਡ ਨੂੰ ਲੱਭਦਾ ਹੈ, ਜਿਸ ਨੂੰ ਅਸੀਂ ਕੀੜੀਆਂ ਦੀ ਕਲੋਨੀ ਵੀ ਕਹਿ ਲੈਂਦੇ ਹਾਂ। ਉਹ ਉੱਥੇ ਜਾਂਦਾ ਹੈ ਤੇ ਕੀੜੀਆਂ ਦੀ ਕਲੋਨੀ ਵਿੱਚ ਜਾ ਕੇ, ਜਿਸ ਨੂੰ ਆਂਟ ਹਿੱਲ ਵੀ ਕਿਹਾ ਜਾਂਦਾ ਹੈ, ਉੱਥੇ ਇਹ ਕਾਂ ਇਸ ਤਰ੍ਹਾਂ ਆਪਣੇ ਖੰਭ ਖਿਲਾਰ ਕੇ ਬੈਠ ਜਾਂਦਾ ਹੈ। ਜਿਹੜੀਆਂ ਕੀੜੀਆਂ ਹੁੰਦੀਆਂ ਆ, ਕਾਂ ਦੇ ਪੈਰਾਂ ਤੋਂ ਚੜ੍ਹ ਕੇ ਸਾਰੀ ਬੋਡੀ ਤੱਕ ਫੈਲ ਜਾਂਦੀਆਂ ਨੇ। ਕਾਂ ਇਸ ਤਰ੍ਹਾਂ ਇਸ ਲਈ ਕਰਦਾ ਹੈ ਕਿਉਂਕਿ ਕੀੜੀਆਂ ਦੇ ਕੋਲ ਇੱਕ ਅਜਿਹਾ ਕੈਮੀਕਲ ਹੁੰਦਾ ਹੈ ਜੋ ਕਾਂ ਦੀ ਇਸ ਬਿਮਾਰੀ ਨੂੰ ਬਿਲਕੁਲ ਠੀਕ ਕਰ ਦਿੰਦਾ ਹੈ। ਕੀੜੀ ਦੇ ਕੋਲ ਜਿਹੜਾ ਇਹ ਕੈਮੀਕਲ ਹੁੰਦਾ ਹੈ, ਇਸ ਦਾ ਨਾਂ ਹੈ ਫਾਰਮਿਕ ਐਸਿਡ। ਜੇਕਰ ਤੁਸੀਂ ਗਿਆਰ੍ਹਵੀਂ ਕਲਾਸ ਵਿੱਚ ਧਿਆਨ ਦਿੱਤਾ ਹੋਵੇਗਾ, ਤੁਹਾਨੂੰ ਕਲਾਸ ਵਿੱਚ ਜ਼ਰੂਰ ਪੜ੍ਹਾਇਆ ਗਿਆ ਹੋਵੇਗਾ ਫਾਰਮਿਕ ਐਸਿਡ ਦੇ ਬਾਰੇ। ਫਾਰਮਿਕ ਐਸਿਡ ਕਈ ਦਵਾਈਆਂ ਦੇ ਵਿੱਚ ਵੀ ਪੈਂਦਾ ਹੈ। ਕਾਂ ਦੇ ਅੰਦਰ ਜਿਹੜਾ ਵੀ ਕੋਈ ਐਂਟੀ ਫੰਗਲ ਜਾਂ ਕੋਈ ਵੀ ਬੈਕਟੀਰੀਆ, ਕੋਈ ਵੀ ਬਿਮਾਰੀ ਹੋਵੇਗੀ, ਕੋਈ ਵੀ ਜਰਮਸ ਹੋਣਗੇ ਜਿਹੜੇ ਕਾਂ ਦੇ ਲਈ ਖਤਰਨਾਕ ਹੋਣਗੇ, ਸਾਰਾ ਕੁਝ ਇਸ ਕੈਮੀਕਲ ਨਾਲ ਬਿਲਕੁਲ ਖਤਮ ਹੋ ਜਾਂਦਾ ਹੈ। ਕੀੜੀਆਂ ਇੱਥੇ ਡਾਕਟਰ ਬਣ ਜਾਂਦੀਆਂ ਹਨ ਅਤੇ ਕਾਂ ਦਾ ਇਲਾਜ ਕਰਕੇ ਹੀ ਕਾਂ ਨੂੰ ਇੱਥੋਂ ਤੋਰਦੀਆਂ ਹਨ। ਕੀੜੀਆਂ ਦੇ ਕੋਲੋਂ ਇਹ ਟ੍ਰੀਟਮੈਂਟ ਇਕੱਲੇ ਕਾਂ ਨਹੀਂ ਲੈਂਦੇ। ਕਾਵਾਂ ਨੂੰ ਦੇਖ ਦੇਖ ਕੇ ਘੁੱਗੀਆਂ, ਕਟਾਰਾਂ ਜਦੋਂ ਵੀ ਬਿਮਾਰ ਹੁੰਦੀਆਂ ਨੇ, ਉਹ ਕੀੜੀਆਂ ਦੀ ਖੁੱਡ ਦੇ ਕੋਲ ਚਲੇ ਜਾਂਦੀਆਂ ਨੇ। ਇਸ ਸਭ ਨਾਲ ਕੀੜੀਆਂ ਨੂੰ ਕੀ ਫਾਇਦਾ ਹੁੰਦਾ ਹੈ? ਜਦੋਂ ਵੀ ਕੋਈ ਪੰਛੀ ਕੀੜੀਆਂ ਦੇ ਕੋਲ ਜਾਂਦਾ ਹੈ, ਕੀੜੀਆਂ ਨੂੰ ਉਹਨਾਂ ਦੇ ਵਿੱਚੋਂ ਬੈਕਟੀਰੀਆ ਨੂੰ ਖਾ ਕੇ ਐਨਰਜੀ ਮਿਲਦੀ ਹੈ। ਇਸ ਦੇ ਬਦਲੇ ਵਿੱਚ ਉਹ ਪੰਛੀ ਨੂੰ ਠੀਕ ਕਰ ਦਿੰਦੀਆਂ ਹਨ।